ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੋਟਨ ਦੀ ਫੈਕਟਰੀ ਨੂੰ ਅੱਗ ਲੱਗ ਗਈ ਹੈ। ਤਾਂ ਤਸਵੀਰਾਂ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਜੀਐਨਡੀ ਯੂਨੀਵਰਸਿਟੀ ਦੇ ਨੇੜੇ ਰਾਮਾ ਕ੍ਰਿਸ਼ਨਾ ਕੋਟਨ ਦੀ ਫੈਕਟਰੀ 'ਚ ਅਚਾਨਕ ਅੱਗ ਲੱਗ ਜਾਂਦੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੇਖੋ ਕਿਵੇਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੱਗ ਤੇ ਕਾਬੂ ਪਾਇਆ ਜਾ ਰਿਹਾ। ਦੱਸ ਦਈਏ ਕਿ ਅੰਮ੍ਰਿਤਸਰ ਦੇ ਰਾਮਾ ਕ੍ਰਿਸ਼ਨਾ ਕੋਟਨ ਦੀ ਫੈਕਟਰੀ 'ਚ ਅਚਾਨਕ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚਦੀਆਂ ਨੇ। ਫਾਇਰ ਬ੍ਰਿਗੇਡ ਦੀਆਂ 15 ਤੋਂ 16 ਗੱਡੀਆਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਜਿਸ ਤੋਂ ਬਾਅਦ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਹਾਲਾਂਕਿ ਅੱਗ ਕਿਨ ਕਾਰਨਾਂ ਕਰਕੇ ਲੱਗੀ ਹੈ, ਇਸ ਚੀਜ਼ ਦਾ ਹਜੇ ਤੱਕ ਕੋਈ ਖੁਲਾਸਾ ਨਹੀਂ ਹੋ ਪਾਇਆ ਹੈ, ਪਰ ਰਾਹਤ ਵਾਲੀ ਗੱਲ ਹੈ ਕਿ ਫੈਕਟਰੀ ਦਾ ਜ਼ਿਆਦਾ ਨੁਕਸਾਨ ਨਹੀਂ ਹੋਇਆ ਹੈ। ਤਾਂ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕੋਟਨ ਦੀ ਫੈਕਟਰੀ ਨੂੰ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚਦੀਆਂ ਨੇ, ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਇਸ ਮੌਕੇ ਫੈਕਟਰੀ ਦੇ ਮਾਲਕ ਤੇ ਫਾਇਰ ਬ੍ਰਿਗੇਡ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਸੁਨੀਲ ਭੁਟਾਣਾ ਹੈ।
ਤੇ ਸਰ, ਕਿਹੜੀ ਜਗ੍ਹਾ ਅੱਗ ਲੱਗੀ ਹੈ? ਕੀ ਨਾਂ ਦੀ ਤੁਹਾਡੀ ਫੈਕਟਰੀ ਸੀਗੀ?
ਐਸ ਰਾਮਾ ਕ੍ਰਿਸ਼ਨਾ ਕਾਟਨ ਦੇ ਨਾਂ 'ਤੇ ਸਾਡੀ ਫੈਕਟਰੀ ਹੈਗੀ ਹੈ ਅਤੇ ਇੰਡਸਟਰੀਅਲ ਸਟੇਟ ਦੇ ਵਿੱਚ ਸਾਡੀ ਹੈਗੀ ਹੈ।
ਠੀਕ ਹੈ। ਠੀਕ ਹੈ ਸਰ, ਕੀ ਕਾਰਨ ਕੀ ਰਿਹਾ ਅੱਗ ਲੱਗਣ ਦਾ?
ਹਾਲੇ ਤੱਕ ਨਹੀਂ ਪਤਾ ਲੱਗਾ ਸਾਨੂੰ ਕਿ ਕੀ ਕਾਰਨ ਹੈਗਾ। ਸਵੇਰੇ 7 ਵਜੇ ਸਾਨੂੰ ਪਤਾ ਲੱਗਾ ਵਾ।
ਹੂੰ ਹੂੰ
ਮੈਂ ਖੇਲਣ ਜਾ ਰਿਹਾ ਸੀ, ਮੇਰੇ ਬੰਦੇ ਨੇ ਮੈਨੂੰ ਟੈਲੀਫੋਨ ਕਰਕੇ ਕਿਹਾ ਵਾ ਕਿ ਬਈ ਅੱਗ ਲੱਗ ਗਈ ਆ। ਅਤੇ ਉਹ ਫਿਰ ਮੈਂ ਫਟਾਫਟ ਮੈਂ ਕਿਹਾ ਕੀ ਗੱਲ, ਕਹਿੰਦੇ ਜੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਟੈਲੀਫੋਨ ਕਰ ਦਿਓ। ਅਤੇ ਰਸਤੇ 'ਚ ਮੇਰੇ ਫਾਇਰ ਬ੍ਰਿਗੇਡ ਹੀ ਪੈਂਦਾ ਸੀ ਅਤੇ ਮੈਂ ਫਿਰ ਰਾਣੀ ਦੇ ਬਾਗ ਬਾਹਰ ਜਿਹੜਾ ਫਾਇਰ ਬ੍ਰਿਗੇਡ ਵਾਲਾ ਹੈਗਾ ਵਾ, ਉੱਥੇ ਮੈਂ ਆ ਗਿਆ ਅਤੇ ਉਹ ਤਿਆਰੀ ਦੇ ਵਿੱਚ ਹੀ ਸੀ, ਜਾਣ ਵਾਲੇ ਸੀ।
ਹੂੰ।
ਮੈਂ ਫਿਰ ਉਹਨਾਂ ਨੂੰ ਪਹਿਲੇ ਅੱਗੇ ਗੱਡੀ ਲਾਈ ਅਤੇ ਪਿੱਛੇ ਲੈ ਕੇ ਅਤੇ ਆਪਣੀ ਫੈਕਟਰੀ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਕੀ ਕਹਿੰਦੇ ਉਹਨੂੰ, ਇੱਥੇ ਆ ਕੇ ਦੇਖਿਆ ਤਾਂ ਅੱਗ ਕਾਫੀ ਭੜਕ ਚੁੱਕੀ ਹੋਈ ਸੀ। ਫਿਰ ਉਸ ਤੋਂ ਬਾਅਦ ਸਾਰੇ ਆਈ ਜਾ ਰਹੇ ਆ, ਪਾਣੀ ਚੱਲ ਰਿਹਾ ਵਾ।
ਸਰ, ਤਕਰੀਬਨ ਕਿੰਨੇ ਕੁ ਦਾ ਜਿਹੜਾ ਨੁਕਸਾਨ ਜਿਹੜਾ ਤੁਹਾਡਾ?
ਹਾਲੇ ਤੱਕ ਨਹੀਂ ਦੱਸ ਸਕਦਾ ਮੈਂ, ਕਿਉਂਕਿ ਕੁਛ ਠੀਕ ਵੀ ਨਿਕਲ ਸਕਦਾ ਵਾ। ਜ਼ਿਆਦਾਤਰ ਤਾਂ ਜਿਸ ਤਰ੍ਹਾਂ ਦੇਖਿਆ ਜਾਵੇ ਨੁਕਸਾਨ ਤਾਂ ਕਾਫੀ ਹੈ।
ਆਪਣੀ ਰਿਹਾਇਸ਼ ਕਿੱਥੇ ਹੈ ਜੀ?
9 ਆਨੰਦ ਐਵਨਿਊ ਦੇ, ਆਨੰਦ ਐਵਨਿਊ ਦੇ।
ਹਾਂਜੀ, ਆਨੰਦ avenue.
Varinderjit Singh, civil and fire station sub fire ਅਫਸਰ। ਇਹ ਤਕਰੀਬਨ 7:20 ਤੇ ਅੱਗ ਲੱਗੀ ਇੱਥੇ। ਸਾਨੂੰ ਇਤਲਾਹ ਆਈ ਕਿ ਇੱਥੇ ਜਿਹੜੀ ਰਾਮਾ ਕ੍ਰਿਸ਼ਨਾ ਕਾਟਨ ਮਿਲ ਆ ਯੂਨੀਵਰਸਿਟੀ ਲਾਗੇ, ਇੱਥੇ ਅੱਗ ਲੱਗੀ ਤੇ ਫੌਰਨ ਸਾਡੀਆਂ ਗੱਡੀਆਂ ਜਿਹੜੀਆਂ ਤਕਰੀਬਨ 7-8 ਮਿੰਟ 'ਚ ਇੱਥੇ ਪਹੁੰਚ ਗਈਆਂ।
ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ ਜੀ?
ਇਹ ਗੱਡੀਆਂ ਤਕਰੀਬਨ ਹੁਣ ਤੱਕ 15-16 ਗੱਡੀਆਂ ਜਿਹੜੀਆਂ ਪਾਣੀ ਦੀਆਂ ਭਰ ਭਰ ਕੇ ਇੱਥੇ ਵੱਜ ਚੁੱਕੀਆਂ। ਬਾਕੀ ਸਾਰੇ ਸ਼ਹਿਰ ਦੀਆਂ ਗੱਡੀਆਂ ਸਿਵਲ ਲਾਈਨ ਦੀ, ਟਾਊਨ ਹਾਲ ਦੀ, ਬੇਰੀਗੇਟ ਦੀ ਤੇ ਗਰਵਾਲੀ ਗੇਟ ਦੀ ਸਾਰੀਆਂ ਗੱਡੀਆਂ ਆ ਕੇ ਤੇ ਹੁਣ ਪਾਣੀ ਮਾਰ ਚੁੱਕੇ।
ਸਰ, ਇਹ ਫੈਕਟਰੀ ਕਾਹਦੀ ਦੱਸੀ ਜਾ ਰਹੀ ਹੈ?
ਇਹ ਕੋਟਨ ਦੀ ਹੈ ਸਾਰੀ, ਰੂੰ ਦੀ ਹੈ, ਸਟੋਰੇਜ ਕੀਤੀ ਇਹਨਾਂ ਸਾਰੀ।
ਤੇ ਤਕਰੀਬਨ ਕਿੰਨੀਆਂ ਕੁ ਗੱਡੀਆਂ ਹੁਣ ਤੱਕ ਜਿਹੜੀਆਂ ਇੱਥੇ ਮੌਜੂਦ ਹੈ ਜੀ?
ਹੁਣ ਤੇ ਸਾਡੀਆਂ ਸਾਰੇ ਸ਼ਹਿਰ ਦੀਆਂ ਗੱਡੀਆਂ ਤਕਰੀਬਨ ਇੱਥੇ ਆ, ਬਾਕੀ ਸ਼ਹਿਰ ਦੇ ਵਿੱਚ ਵੀ ਸ਼ਿਫਟਾਂ ਚੱਲਣ ਡਈਆਂ ਜਿਹੜੀਆਂ।
ਕੀ ਕਾਰਨ ਕੀ ਦੱਸਿਆ ਜਾ ਰਿਹਾ ਸਰ?
ਕਾਰਨ ਮਾਲਕ ਜਿਹੜੇ ਕਹਿਣ ਤੇ, ਉਹਨਾਂ ਦੇ ਕਹਿਣ ਤੇ ਉਹ ਸ਼ਾਰਟ ਸਰਕਟ ਹੀ ਦੱਸਦੇ ਆ ਕਿ ਸ਼ਾਰਟ ਸਰਕਟ ਹੀ ਹੋਇਆ।
ਤੇ ਤਕਰੀਬਨ ਅੰਦਾਜ਼ਾ ਕਿੰਨੇ ਕੁ ਦਾ ਜਿਹੜਾ ਨੁਕਸਾਨ ਹੋਇਆ ਹੋਊਗਾ ਜੀ?
ਇਹ ਤੇ ਤੁਹਾਨੂੰ ਮਾਲਕ ਹੀ ਦੱਸ ਸਕਦੇ ਇਹਦੇ ਬਾਰੇ ਤੁਹਾਨੂੰ ਜੋ ਵੀ ਨੁਕਸਾਨ।
ਹੁਣ ਸਰ ਅੱਗ ਤੇ ਕਾਬੂ ਪਾਇਆ ਗਿਆ ਜੀ?
ਹਾਂ, ਅੱਗ 'ਤੇ ਕੰਟਰੋਲ ਹੈ ਬਿਲਕੁਲ, ਧੂੰਆਂ ਧਾਵਾਂ ਥੋੜ੍ਹਾ ਜਿਹਾ ਹੈਗਾ ਅਤੇ ਬਾਕੀ ਉਹ ਜਿਹੜਾ ਪਿਛਲੇ ਬੰਨੇ ਉਹ ਹੋਲ ਕਢਾਉਣ ਲੱਗੇ ਜੇਸੀਬੀ ਸੱਦ ਕੇ, ਉੱਧਰੋਂ ਜਿਹੜਾ ਜਿਹੜਾ ਸਟੋਰੇਜ ਕੀਤਾ ਇਹਨਾਂ ਨੇ ਉਹਦੀ ਮਾਲ ਜਿਹੜਾ ਬਾਹਰ ਕਢਾਉਣਗੇ, ਨਾਲ ਨਾਲ ਅਸੀਂ ਫਿਰ ਪਾਣੀ ਮਾਰ ਦਾਂਗੇ। ਕੰਟਰੋਲ।
ਕੀ ਸਮਝਦੇ ਸਰ, ਮਤਲਬ ਪਹਿਲਾਂ ਜਿਹੜੇ ਫਾਇਰ ਬ੍ਰਿਗੇਡ ਦਾ ਜਾਂ ਕੋਈ ਇੰਤਜ਼ਾਮ ਨਹੀਂ ਰੱਖਿਆ ਗਿਆ ਕੋਈ ਪਾਣੀ ਵਗੈਰਾ ਦਾ, ਕਿ ਇਹੋ ਜਿਹੀ ਜਿਹੜੀ ਅਣਹੋਣੀ ਜਿਹੜੀ ਹੋ ਸਕੇ, ਉਸ ਤੋਂ ਪਹਿਲਾਂ ਇਹ ਇੰਤਜ਼ਾਮ ਨਹੀਂ ਕੀਤਾ ਗਿਆ?
ਇਹਨਾਂ ਨੂੰ ਜੇ ਇਹਨਾਂ ਸਟੋਰੇਜ ਕੀਤੀ ਹੈ, ਇਹਨਾਂ ਨੂੰ ਵਾਟਰ ਸਟੋਰੇਜ ਜ਼ਰੂਰ ਚਾਹੀਦੀ ਇਹਨਾਂ ਨੂੰ ਕਰਨੀ, ਤਾਂ ਕਿ ਜੇ ਥੋੜ੍ਹੀ ਬਹੁਤੀ ਜਿਹੜਾ ਇਹ ਇੰਸੀਡੈਂਟ ਹੋਵੇ ਤਾਂ ਆਪ ਹੀ ਕੰਟਰੋਲ ਕਰ ਲੈਣ। ਵਾਟਰ ਸਟੋਰੇਜ ਇਹਨਾਂ ਦੀ ਹੈਗੀ ਨਹੀਂ ਸੀ, ਫਾਇਰ ਐਕਸਟੀਕਿਊਸ਼ਨ ਹੈਗੇ ਸੀ ਪਰ ਅੱਗ ਜ਼ਿਆਦਾ ਸੀ, ਉਹ ਫਾਇਰ ਐਕਸਟੀਕਿਊਸ਼ਨ ਨਾਲ ਨਹੀਂ ਕਾਬੂ ਪਾਇਆ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।